ਪਿੰਡ ਚੀਮਾ ਖੁੱਡੀ ਦੇ ਸਾਬਕਾ ਸਰਪੰਚ ਦਾ ਅਣਪਛਾਤਿਆਂ ਨੇ ਗੋਲੀਆਂ ਮਾਰ ਕੇ ਕੀਤਾ ਕਤਲ। ਪੁਲਿਸ ਜ਼ਿਲ੍ਹਾ ਬਟਾਲਾ ਅਧੀਨ ਪੈਂਦੇ ਥਾਣਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਚੀਮਾ ਖੁੱਡੀ ਦੇ ਸਾਬਕਾ ਸਰਪੰਚ ਜੁਗਰਾਜ ਸਿੰਘ ਨੂੰ ਉਹਨਾਂ ਦੇ ਘਰ ਵਿੱਚ ਦਾਖਲ ਹੋ ਕੇ ਦੋ ਅਣਪਛਾਤੇ ਵਿਅਕਤੀਆਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੀ ਪਤਨੀ ਸਾਬਕਾ ਸਰਪੰਚ ਜਸਪ੍ਰੀਤ ਕੌਰ ਅਤੇ ਪਰਿਵਾਰਕ ਮੈਂਬਰਾਂ ਤੋਂ ਇਲਾਵਾ ਪੁਲਿਸ ਅਫਸਰਾਂ ਨੇ ਦੱਸਿਆ ਕਿ ਜੁਗਰਾਜ ਸਿੰਘ ਮੰਗਲਵਾਰ ਦੀ ਸ਼ਾਮ ਨੂੰ ਆਪਣੇ ਘਰ ਵਿੱਚ ਬਣੀਆਂ ਹੋਈਆਂ ਦੁਕਾਨਾਂ ਵਿੱਚ ਬੈਠਾ ਸੀ। ਇਸ ਦੌਰਾਨ ਦੋ ਨੌਜਵਾਨ ਉਹਨਾਂ ਕੋਲ ਕਾਰ ਰੈਂਟ ਦਾ ਸੌਦਾ ਕਰਨ ਆਏ ਅਤੇ ਇਹਨਾਂ ਦੋ ਨੌਜਵਾਨਾਂ ਨੇ ਹੀ ਮੌਕਾ ਵੇਖ ਕੇ ਸਰਪੰਚ ਉੱਤੇ ਗੋਲੀਆਂ ਚਲਾ ਦਿੱਤੀਆਂ। ਪਰਿਵਾਰਕ ਮੈਂਬਰਾਂ ਅਤੇ ਪੁਲਿਸ ਅਫਸਰਾਂ ਨੇ ਦੱਸਿਆ ਕਿ ਗੋਲੀ ਸਿੱਧੀ ਜੁਗਰਾਜ ਸਿੰਘ ਦੀ ਹਿੱਕ ਵਿੱਚ ਮਾਰੀ ਗਈ, ਜਿਸ ਦੇ ਚੱਲਦਿਆਂ ਉਹ ਮੌਕੇ ਉੱਤੇ ਗੰਭੀਰ ਜ਼ਖਮੀ ਹੋ ਗਿਆ। ਕੁਝ ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਲਿਆਂ ਨੇ ਤੁਰੰਤ ਉਹਨਾਂ ਨੂੰ ਬਟਾਲਾ ਦੇ ਇੱਕ ਨਿੱਜੀ ਹਸਪਤਾਲ ਵਿੱਚ ਪਹੁੰਚਾਇਆ, ਜਿੱਥੇ ਡਾਕਟਰਾਂ ਦੀ ਟੀਮ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। ਇਸ ਉਪਰੰਤ ਜੁਗਰਾਜ ਸਿੰਘ ਦੀ ਮ੍ਰਿਤਕ ਦੇਹ ਸਿਵਲ ਹਸਪਤਾਲ ਬਟਾਲਾ ਦੇ ਵਿੱਚ ਰੱਖੀ ਗਈ ਹੈ, ਜਿੱਥੇ ਉਹਨਾਂ ਦਾ ਬੁੱਧਵਾਰ ਨੂੰ ਪੋਸਟਮਾਰਟਮ ਹੋਵੇਗਾ। ਇਸ ਮੌਕੇ ਵੱਡੀ ਗਿਣਤੀ ਵਿੱਚ ਪੁਲਿਸ ਅਤੇ ਇਲਾਕੇ ਦੇ ਲੋਕ ਸਰਪੰਚ ਜੁਗਰਾਜ ਸਿੰਘ ਦੇ ਘਰ ਵਿਖੇ ਇਕੱਠੇ ਹੋ ਗਏ। ਇਸ ਮੌਕੇ ਹਲਕਾ ਡੀਐਸਪੀ ਅਤੇ ਥਾਣਾ ਸ਼੍ਰੀ ਹਰਗੋਬਿੰਦਪੁਰ ਦੇ ਐਸਐਚਓ ਸੁਖਵਿੰਦਰ ਸਿੰਘ ਨੇ ਕਿਹਾ ਕਿ ਪੁਲਿਸ ਵੱਲੋਂ ਕਾਤਲਾਂ ਦੀ ਪੂਰੀ ਸ਼ਿੱਦਤ ਨਾਲ ਭਾਲ ਕੀਤੀ ਜਾ ਰਹੀ ਹੈ ਅਤੇ ਸਮਾਂ ਆਉਣ ਤੇ ਦੋਸ਼ੀਆਂ ਨੂੰ ਲੋਕਾਂ ਅਤੇ ਕਾਨੂੰਨ ਦੀ ਕਚਹਿਰੀ ਵਿੱਚ ਪੇਸ਼ ਕੀਤਾ ਜਾਵੇਗਾ।
ਘੁੰਮਦਾ ਰਿਹਾ। ਅਸੀਂ ਵੀ ਪਿੰਡ ਛੱਡ ਦਈਏ ਹੁਣ। ਅਸੀਂ ਬਹੁਤ ਦੁਖੀ ਹਾਂ ਸਰ ਉਦਾਂ।
ਪਰ ਇਸ ਤੋਂ ਵੱਧ ਦੁੱਖ ਕੀ ਹੈ?
ਇੱਕ ਬੰਦਾ ਸਾਹਮਣੇ ਗੋਲੀ ਮਾਰ ਕੇ ਚਲਿਆ ਗਿਆ, ਮਤਲਬ ਉਹ ਰੋਂਦਾ ਰਿਹਾ ਵੀ ਮੈਨੂੰ ਇਨਸਾਫ ਦਿਓ, ਉਦੋਂ ਨਹੀਂ ਮਿਲਿਆ।
ਇਹ ਹੁਣ ਵੱਡਾ ਹੀ ਪੈ ਗਿਆ ਹੁਣ।
ਹੁਣ ਬੇਟੇ ਨੂੰ ਥ੍ਰੈਟ ਹੋਇਆ ਤੇ ਤੈਨੂੰ ਵੀ ਮਾਰਨਾ, ਇਹ ਵੀ ਮਰ ਜੂ, ਤੇ ਫੇਰ ਅਸੀਂ ਇਨਸਾਫ ਮੰਗਾਂ, ਕਿੱਥੇ ਜਾ ਕੇ ਮੰਗਾਂਗੇ ਆਪਾਂ ਇਨਸਾਫ?
ਮੈਂ ਯੂਨੀਵਰਸਿਟੀ ਜਾਣਾ ਬੰਦ ਕਰਦਾ ਸਰ ਫਿਰ, ਮੈਨੂੰ ਵੀ ਦੱਸੋ ਨਾ।
ਉਹ ਪੜ੍ਹਾਈ ਛੱਡ ਦੇ ਆਪਣੀ ਬਿਲਕੁਲ, ਆਪਣਾ ਕਰੀਅਰ ਬਿਲਕੁਲ ਜ਼ੀਰੋ ਕਰ ਲਈ।
ਸਾਡੇ ਪਿੰਡ ਦਾ ਹੀ ਆ ਨਾਲੇ ਬੰਦਾ ਉਹ।
ਅੱਜ ਜੀ ਇੱਥੇ ਮੌਕੇ ਤੇ ਹੁੰਦਾ, ਕੀ ਪਤਾ ਉਹਨਾਂ ਇਹਨੂੰ ਵੀ ਛੱਡਣਾ ਸੀ ਕਿ ਨਹੀਂ, ਇਹਦੀ ਕਿਸਮਤ ਚੰਗੀ ਵੀ
ਹਾਂ, ਇਹ ਹੈ ਨਹੀਂ ਸੀ ਇੱਥੇ।
ਉਦੋਂ ਚਾਰ ਬੰਦੇ ਆਏ ਇੱਥੇ ਸਾਡੇ ਘਰੇ, ਉਦੋਂ ਅਸੀਂ ਬਚ ਗਏ ਪਿਛਲੀ 18 ਅਗਸਤ, ਪਰ ਹੁਣ ਚਲੋ ਵਾਹਿਗੁਰੂ ਨੇ ਜੋ ਮਰਜ਼ੀ ਕੀਤਾ।
ਉਦੋਂ ਇਹ ਨਾ ਵੀ ਉਦੋਂ ਆਪਣੇ ਵੀ ਇੱਥੇ ਬੰਦੇ ਪੰਜ ਚਾਰ ਬੈਠੇ ਸੀ, ਚਲੋ ਵਿੱਚ ਉਹਨਾਂ ਨੇ ਫੜ ਫੁੜ ਲਿਆ ਉਹਨਾਂ ਨੂੰ ਤੇ ਬਚਾਅ ਹੋ ਗਿਆ।
ਹਾਂ,
ਜਦੋਂ ਇਕੱਲੇ ਹੁੰਦੇ ਉਦੋਂ ਥੋੜ੍ਹੀ ਛੱਡਣਾ ਸੀ ਉਹਨਾਂ ਨੇ।
ਸਟੇਟਮੈਂਟ ਕਰਵਾਓ ਔਰ ਕਾਪੀ ਲਓ ਜੀ।
ਦਿਓ।
ਚਲੋ, ਆ ਜਾਓ ਅੰਦਰ।
ਨਹੀਂ, ਨਾਲ ਲੈ ਕੇ ਜਾਓ ਨਾ, ਇੱਦਾਂ ਜਾਣ ਦਾ ਫਾਇਦਾ ਕੋਈ ਨਹੀਂ ਮਤਲਬ ਆਪਣਾ ਚੰਗੀ ਤਰ੍ਹਾਂ।
ਨਹੀਂ, ਫਿਰ ਆਪੇ ਆਉਣਗੇ ਨਾ, ਕਰਨਾ ਤੇ ਇਹਨਾਂ ਦੇ ਹੀ ਹੁਣ।
ਹਾਂ।
ਉੱਪਰ ਲੈ ਜਾਓ, ਲਾਈਟ ਚ ਆ ਜਾਓ, ਕਰ ਲਓ ਸਟੇਟਮੈਂਟ।
ਉੱਤੇ ਬਾਗੀ ਇਨਵਰਟਰ ਕੇ ਚੱਲਣ।
ਸਰਦਾਰ ਸੁਖਵਿੰਦਰ ਸਿੰਘ ਜੀ, ਕੀ ਮਸਲਾ ਪੂਰਾ ਤੇ ਪਰਿਵਾਰ ਵਾਲਿਆਂ ਦੇ ਜਿਹੜੇ ਦੋਸ਼ ਆ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਅਜੇ ਜੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਜੋ ਜੋ ਮੁਤਾਬਕ ਸਾਡੇ ਰਿਕਾਰਡ ਦੇ ਸੀਆਈਏ ਵੀ ਲੱਗਾ, ਸਾਡੇ ਸਾਰੇ ਅਫਸਰ ਸਾਹਿਬਾਨ ਲੱਗੇ ਆ। ਦੋ ਬੰਦੇ ਆਏ ਨੇ ਅੱਜ, ਉਹਨਾਂ ਨੇ ਕੋਈ 4:15 ਵਜੇ ਸਰਪੰਚ ਜਗਰਾਜ ਸਿੰਘ
ਨਹੀਂ, ਇਹ ਪਰਿਵਾਰਕ ਮੈਂਬਰ, ਉਹਨਾਂ ਦਾ ਬੇਟਾ ਨਾਂ ਲੈ ਰਿਹਾ, ਉਹਨਾਂ ਦੇ ਰਿਸ਼ਤੇਦਾਰ ਕਹਿ ਰਹੇ ਆ।
ਉਸ ਐਂਗਲ ਤੋਂ ਵੀ ਆਪਾਂ ਜਿਹੜੇ ਸਾਰੇ ਐਂਗਲਾਂ ਤੋਂ ਵੇਖ ਰਹੇ ਆ।
ਨਹੀਂ, ਉਹਨਾਂ ਦਾ ਦੋਸ਼ ਹੈ ਨਾ ਤੁਹਾਡੇ ਸਾਹਮਣੇ ਹੁਣੇ ਕਿ ਤੁਸੀਂ ਉਹਨਾਂ ਦਾ ਨਾਂ ਕਿਉਂ ਨਹੀਂ ਲਿਖ ਰਹੇ?
ਅਜੇ ਉਹਦੇ ਬਾਰੇ ਜੀ ਸਾਨੂੰ ਕਲੀਅਰ ਹੋ ਜਾਵੇ ਬੰਦੇ ਹੈ ਕਿਹੜੇ ਜਿਹੜੇ ਮਾਰਨ ਵਾਲੇ, ਉਸ ਤੋਂ ਬਾਅਦ ਜਿਹੜਾ ਵੀ ਆਏ ਜਾਏਗਾ ਉਹਦਾ ਤਫਤੀਸ਼ ਚ ਨਾਂ ਲਿਖਿਆ ਜਾਏਗਾ ਜੀ।
ਪਰ ਜਿਹਦੇ ਤੇ ਸ਼ੱਕ ਆ ਨਾ, ਉਹ ਹੁਣੇ ਲੰਘ ਕੇ ਗਿਆ।
ਹਾਂ, ਬੋਲੋ ਬੋਲੋ।
ਪਿਛਲੇ ਸਾਲ 18 ਅਗਸਤ ਨੂੰ ਵੀ ਇਹੋ 2024 ਨੂੰ ਉਹ ਇਨਸਾਨ ਇੱਥੋਂ ਪਹਿਲਾਂ ਉਹਨੂੰ ਵੀ ਮਾਰਨ ਦੇ, ਮੈਨੂੰ ਤੇ ਮੇਰੇ ਫਾਦਰ ਸਾਹਿਬ ਨੂੰ ਧਮਕੀ ਦਿੱਤੀ ਵੀ ਤੈਨੂੰ ਤੇਰੇ ਮੁੰਡੇ ਨੂੰ ਨਹੀਂ ਛੱਡਣਾ।
ਉਦੋਂ ਕੋਈ ਤੁਸੀਂ ਪੁਲਿਸ ਕਾਰਵਾਈ ਕਰਾਈ, ਉਹ ਰਿਪੋਰਟ
ਪੁਲਿਸ ਨੇ ਕੀਤੀ ਨਹੀਂ ਨਾ, ਇੱਕ ਬੰਦਾ ਨਹੀਂ ਫੜਿਆ। ਉਹਦੇ ਤੇ ਹੁਣ ਸ਼ੱਕ ਵਾ, ਉਹ ਹੁਣੇ ਸਾਹਮਣੇ ਹੋਇਆ ਨੂੰ ਲੰਘ ਕੇ ਗਿਆ, ਸਾਹਮਣੇ ਪੁਲਿਸ ਦੇ ਸਾਹਮਣੇ ਲੰਘ ਕੇ ਗਿਆ।
ਤੇ ਤੁਸੀਂ ਜਿਹੜੀ ਸਟੇਟਮੈਂਟ ਦਿੱਤੀ ਆ, ਉਹਦੇ ਵਿੱਚ ਨਾਂ ਦਰਜ ਕਰਾਇਆ?
ਅਸੀਂ ਤੇ ਲਿਖਾਇਆ ਵਾ, ਪਰ ਉਹ ਕਹਿੰਦੇ ਵੀ ਕੋਈ ਨਹੀਂ, ਉਹਦਾ ਪਿਛਲੇ ਪਰਚੇ 'ਚ ਹੈਗਾ ਨਾ ਇਹ।
ਹੁਣ ਵਾਲੀ ਚ ਨਹੀਂ ਕਰਨਾ।
ਨਹੀਂ ਕਰਦੇ। ਉਹ ਇਨਸਾਨ ਸਾਹਮਣੇ ਲੰਘ ਕੇ ਚਲ ਗਿਆ, ਫਿਰ ਉਹਦਾ ਵੀ ਕੀ ਫੜਿਆ ਉਹਨੂੰ।
ਹੋਰ ਵੀ ਅਹੁਦੇਦਾਰ ਆਏ, ਇਹਨਾਂ ਨੂੰ ਵੀ ਦਿਖਾ ਦਿਓ।
ਸਾਰੇ ਘਰ ਵਾਲਿਆਂ ਦਾ ਜਿਹੜੇ ਦੋਸ਼ ਆ ਕਿ ਪੁਲਿਸ ਸਾਡੀ ਸਟੇਟਮੈਂਟ ਦੇ ਬਾਵਜੂਦ ਵੀ ਜਿਹੜਾ ਨਹੀਂ ਕਰ ਰਹੀ। ਮੈਂ ਮੀਡੀਆ ਤੋਂ ਆ।
ਇੱਕ ਵਾਰ ਡਾਊਨ ਕਰੋ ਤੁਸੀਂ ਪਹਿਲੇ।
ਨਹੀਂ, ਜਿਹੜਾ ਉਹਨਾਂ ਨੇ ਤੁਹਾਡੇ ਸਾਹਮਣੇ ਦੋਸ਼ ਲਾਇਆ ਨਾ, ਐਲੀਗੇਸ਼ਨ ਤੇ ਤੁਹਾਡੇ ਸਾਹਮਣੇ ਲਾ ਰਹੇ, ਕੋਈ ਬੈਕ ਤੇ ਤੇ ਲਾ ਨਹੀਂ ਰਹੇ। ਤੁਹਾਡਾ ਕੀ ਕਹਿਣਾ?
ਤੁਸੀਂ ਇਹਨੂੰ ਡਾਊਨ ਕਰੋ ਇੱਕ ਵਾਰ, ਤੁਹਾਨੂੰ ਪਤਾ ਹੈ ਮੈਂ ਕੌਣ ਹੂੰ ਕਿ ਮੇਰਾ ਚਾਰਜ ਕੀ ਹੈ, ਤੁਹਾਨੂੰ ਪਤਾ ਨਹੀਂ ਹੈ ਨਾ?
ਨਹੀਂ, ਮੈਂ ਤਾਂ
ਤੁਸੀਂ ਤਾਂ ਐਵੇਂ ਕੈਮਰਾ ਚਾਲੂ ਕਰ ਲੈਂਦੇ ਹੋ, ਪਹਿਲੇ
ਇੱਧਰ ਆਏ ਇੱਧਰ ਆਏ ਤਾਂ ਰਿਸਪੌਂਸਿਬਲ।